ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਣੇ ਸਾਰਿਆਂ ਦੇ ਹੀ ਵੱਡੇ ਭਾਗ ਹਨ। ਧੰਨ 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 ਸਤਿਗੁਰੂ ਬੋਲਦਾ ਰੱਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਰਲ ਮਿਲ ਕੇ ਹਾਜ਼ਰੀਆਂ ਭਰਨ ਦਾ ਸੁਭਾਗ ਬਖਸ਼ਿਸ਼ ਹੋਇਆ ਹੈ। ਆਓ ਜੋ ਅਰਦਾਸ ਦੀ ਆਪਾਂ ਲੜੀਵਾਰ ਕਥਾ ਕਰ ਰਹੇ ਹਾਂ ਤੇ ਬਚਨਕਾਰ ਪੜ੍ਹ ਰਹੇ ਹਾਂ ਕਿ ਸ੍ਰੀ ਸਾਹਿਬ ਜੀ ਸਹਾਇ। ਬਲ ਹੋਆ ਬੰਧਨ ਛੁੱਟੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਈ। ਹੇ ਪ੍ਰਭੂ, ਤੇਰੇ ਹੱਥ ਵਿੱਚ ਤਾਕਤ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਸ਼ਸਤਰ ਚਿੰਨ੍ਹ ਦਿੱਤਾ ਹੈ ਭਗਤੀ ਲਈ, ਸਿਮਰਨ ਲਈ, ਨਿਮਰਤਾ ਲਈ, ਅੰਦਰ ਦੇ ਵਿਕਾਰਾਂ ਤੋਂ ਬਚਣ ਲਈ। ਤੇ ਕਹਿੰਦੇ ਹਨ ਗਿਆਨ ਵੀ ਇੱਕ ਖੜਗ ਹੈ, ਜਿਸ ਖੜਕ ਨਾਲ ਤੂੰ ਆਪਣੇ ਅੰਦਰ ਨੂੰ ਖਤਮ ਕਰਨਾ ਹੈ।
ਜਦੋਂ ਬੰਦਾ ਅੰਦਰੋਂ ਨਾ ਜੁੜਿਆ ਹੋਵੇ ਤਾਂ ਉਹ ਸ਼ਸਤਰ ਦਾ ਕਈ ਵਾਰੀ ਜ਼ੁਲਮ ਵਾਲੇ ਪਾਸੇ ਵੀ ਤੁਰ ਪੈਂਦਾ ਹੈ। ਕੀ ਪ੍ਰਮਾਤਮਾ ਨੇ ਆਪਣੀ ਰਚਨਾ ਵਿੱਚ ਹੀ ਖੇਡ ਨਹੀਂ ਰਚੀ? ਹਰ ਕੀਮਤੀ ਚੀਜ਼ ਦੇ ਬਚਾਅ ਦਾ ਉਸ ਨੇ ਨਾਲ ਕੋਈ ਨਾ ਕੋਈ ਪ੍ਰਬੰਧ ਕੀਤਾ ਹੋਇਆ ਹੈ। ਤੇ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਨੇ ਪਹਿਲੀ ਵਾਰ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਾਈਆਂ ਹਨ, ਤਾਂ ਉੱਥੇ ਨੱਥੇ ਤੇ ਅਬਦੁੱਲੇ ਨੇ ਬਾਰ ਬਣਾ ਕੇ ਇੱਕ ਪੌੜੀ ਕਹੀ ਸੀ। ਉਸ ਵੇਲੇ ਇੱਕ ਸਵਾਲ ਉੱਠਿਆ ਸੀ ਕਿ ਸਿੱਖ ਸੰਗਤ ਵਿੱਚ ਪਹਿਲਾਂ ਕੇਵਲ ਰਬਾਬ ਫੜੀ ਹੈ, ਗੁਰੂ ਘਰ ਦੇ ਅੰਦਰ ਕੇਵਲ ਸਰੰਦਾ ਵੱਜਦਾ ਪਿਆ ਹੈ, ਸ਼ਬਦ ਕੀਰਤਨ ਹੁੰਦਾ ਪਿਆ ਹੈ, ਸੰਗਤ ਭੇਟਾਵਾਂ ਲੈ ਕੇ ਬਸਤਰਾਂ ਦੀਆਂ, ਰੁਪਈਆਂ ਦੀਆਂ, ਸੋਨਾ ਚਾਂਦੀ ਦੀਆਂ ਆਉਂਦੀਆਂ ਹਨ। ਇਹਨਾਂ ਨੇ ਇੱਕੋ ਦਮ ਸਭ ਕੁਝ ਮੋੜ ਦਿੱਤਾ ਹੈ, ਨਵੀਂ ਚੇਂਜ ਲਿਆਂਦੀ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ। ਤੇ ਹੁਣ ਕਹਿ ਰਹੇ ਹਨ ਕਿ ਸਾਨੂੰ ਘੋੜੇ ਚਾਹੀਦੇ ਹਨ, ਹੁਣ ਕਹਿ ਰਹੇ ਹਨ ਕਿ ਸਾਨੂੰ ਕੀਮਤੀ ਸ਼ਾਸਤਰ ਚਾਹੀਦੇ ਹਨ, ਹੁਣ ਕਹਿ ਰਹੇ ਹਨ ਕਿ ਸਾਨੂੰ ਕੀਮਤੀ ਜਵਾਨੀਆਂ ਚਾਹੀਦੀਆਂ ਹਨ। ਜਵਾਨ ਆ ਕੇ ਗੁਰੂ ਕੀ ਫੌਜ ਵਿੱਚ ਭਰਤੀ ਹੋਣ। ਕਹਿਣ ਲੱਗੇ ਕਿ ਇਹ ਕੰਮ ਸਾਰਾ ਉਲਟਾ ਨਹੀਂ? ਰੱਬ ਮਿਹਰ ਕਰੇ ਵਿਦਵਾਨ ਪੈਦਾ ਹੋਵੇ ਕਿਤੇ ਭਾਈ ਗੁਰਦਾਸ ਜੀ ਵਰਗਾ। ਉਸ ਮਹਾਨ ਵਿਦਵਾਨ ਨੇ ਆਪਣੀ ਕਲਮ ਨਾਲ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਹੈ। ਤੇ ਭਾਈ ਗੁਰਦਾਸ ਜੀ ਨੂੰ ਕਿਸੇ ਨੇ ਕਹਿ ਦਿੱਤਾ ਕਿ ਤੁਸੀਂ ਵਿਦਵਾਨ ਹੋ, ਉੱਤਰ ਦਿਓ ਕਿ ਅੱਜ ਮਸੰਦ ਵੀ ਕਹਿੰਦੇ ਪਏ ਹਨ ਕਿ ਆਮ ਲੋਕ ਵੀ ਕਹੇ ਕਹਿੰਦੇ ਪਏ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਕਿਉਂ ਪਾਈਆਂ। ਤੇ ਭਾਈ ਗੁਰਦਾਸ ਜੀ ਨੇ ਇਸ ਦਾ ਉੱਤਰ ਦੇਣ ਲਈ ਕਲਮ ਚੁੱਕੀ। ਕਦੀ ਨਾ ਭੁੱਲਿਓ ਨਾ ਕਿ ਪਰਮਾਤਮਾ ਨੇ ਜੋ ਕੁਝ ਸਿਰਜਿਆ ਹੈ ਹਰ ਕੀਮਤੀ ਚੀਜ਼ ਨਾਲ ਉਸ ਦੀ ਰਾਖੀ ਵਾਲਾ ਵੀ ਪੈਦਾ ਕੀਤਾ ਹੈ। ਤੇ ਭਾਈ ਸਾਹਿਬ ਜੀ ਦੀ ਇੱਕ ਵਾਰ ਦੀ ਪੌੜੀ ਹੈ। ਭਾਈ ਸਾਹਿਬ ਕਹਿੰਦੇ ਹਨ ਕਿ ਚੰਦਨ ਦਾ ਰੁੱਖ ਕਿੰਨਾ ਕੀਮਤੀ ਹੈ। ਅੱਜ ਤੱਕ ਭਗਤ ਦੀ ਵਿਆਖਿਆ ਅਸੀਂ ਚੰਦਨ ਦੇ ਨਾਲ ਕਰਦੇ ਹਾਂ। ਭਾਈ ਸਾਹਿਬ ਨੇ ਸੰਤ ਦੀ ਤੁਲਨਾ, ਗੁਰੂ ਦੀ ਤੁਲਨਾ, ਗੁਰਸਿੱਖ ਦੀ ਤੁਲਨਾ ਚੰਦਨ ਨਾਲ ਕੀਤੀ ਹੈ। ਤੇ ਚੰਦਨ ਅੱਤ ਦਾ ਕੀਮਤੀ ਹੈ। ਤੇ ਜੇ ਅਸੀਂ ਕਹੀਏ ਕਿ ਇੱਕ ਪਾਸੇ ਤੁਸੀਂ ਬਾਣੀ ਦੀ ਗੱਲ ਕਰਦੇ ਹੋ ਤੇ ਦੂਜੇ ਪਾਸੇ ਤੁਸੀਂ ਸ਼ਾਸਤਰ ਅੱਗੇ ਕਿਉਂ ਰੱਖੇ? ਦੇਖੋ, ਕਦੀ ਨਾ ਭੁੱਲਿਓ ਨਾ, ਚੰਦਨ ਅੱਤ ਦਾ ਕੀਮਤੀ ਹੈ, ਚੰਦਨ ਵਿੱਚ ਸੁਗੰਧੀ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜਿਹੜਾ ਇੰਨਾ ਕੀਮਤੀ ਸੁਗੰਧੀ ਤੇ ਖੰਡ ਨਾਲ ਭਰਿਆ ਹੈ, ਕੀ ਕਾਰਨ ਹੈ ਕਿ ਰੱਬ ਨੇ ਉਸ ਦੇ ਨੇੜੇ ਸੱਪਾਂ ਦੇ ਝੁੰਡ ਪੈਦਾ ਕਰ ਦਿੱਤੇ? ਸੱਪ ਨੂੰ ਚੰਦ ਲੈ ਕੇ ਚਾਰ ਚੁਫੇਰੇ ਚੰਬੜੇ ਰਹਿੰਦੇ ਹਨ ਚੰਦਨ ਨੂੰ। ਕਹਿਣ ਲੱਗੇ, ਰੱਬ ਦੀ ਕੁਦਰਤ ਨੂੰ ਸਮਝ, ਉਸ ਦਾ ਭਾਵ ਹੈ ਚੀਜ਼ ਬੜੀ ਕੀਮਤੀ ਹੈ। ਜਨਾ ਖਣਾ ਆ ਕੇ ਵਾਰ ਨਾ ਕਰਨ ਲੱਗ ਪਏ। ਭਾਵੇਂ ਸੱਪਾਂ ਦੀ ਸੀਤਲ ਸੀਤਲਤਾ ਮਿਲਦੀ ਹੈ, ਪਰ ਸੱਚ ਜਾਣੀ ਚੰਦਨ ਦੇ ਨੇੜੇ ਜਿਹੜੇ ਸੱਪ ਹਨ, ਇਹ ਰੱਬ ਨੇ ਭਗਤੀ ਦੇ ਨੇੜੇ ਮਾਨੋ ਸ਼ਕਤੀ ਟਿਕਾਈ ਹੋਈ ਹੈ। ਇੱਕ ਪਾਸੇ ਕਹਿੰਦੇ ਹਾਂ ਕਿ ਰੱਬ ਨੂੰ ਪਿਆਰ ਕਰ, ਕਿਸ ਤਰ੍ਹਾਂ ਦਾ? ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਤੇ ਦੂਜੇ ਪਾਸੇ ਕਹਿੰਦੇ ਹਨ ਕਿ ਬਚ ਜਾ, ਸਵਾਦ ਪਿੱਛੇ ਮੱਛੀ ਟੁਕੜੇ ਟੁਕੜੇ ਕਰਾ ਗਈ। ਤੇ ਜੇ ਅਸੀਂ ਕਹੀਏ ਉੱਥੇ ਤਾਂ ਮੱਛੀ ਦਾ ਪ੍ਰਮਾਣ ਪ੍ਰਤੀਤ ਆਇਆ ਹੈ, ਇਸ ਦਾ ਸਵਾਦ ਆਇਆ ਹੈ। ਬਾਣੀ ਪੜ੍ਹਦਿਆਂ ਕਦੀ ਨਾ ਭੁੱਲੀਏ ਨਾ ਕਿ ਕੋਈ ਵੀ ਪ੍ਰਮਾਣ ਉਸ ਸ਼ਬਦ ਨੂੰ ਪੂਰਾ ਉਚਾਰ ਕੇ ਅਰਥ ਹੋ ਸਕਦੇ ਹਨ।
ਇਹ ਨਹੀਂ ਕਿ ਅੱਧੀ ਤੁਕ ਚੁੱਕ ਕੇ ਅਸੀਂ ਹੋਰ ਤੁਕ ਨਾਲ ਮਿਲਾ ਕੇ ਕਹੀਏ। ਕਹਿਣ ਲੱਗੇ ਕਿ ਚੰਦਨ ਕੀਮਤੀ ਹੈ, ਪਰ ਉਸ ਚੰਦਨ ਦੇ ਨੇੜੇ ਸੱਪ ਹਨ। ਕਾਹਦੇ ਲਈ ਵੀ ਪੈਦਾ ਕੀਤੇ ਹਨ? ਰਖਵਾਲੀ ਲਈ। ਤੇ ਉਹਨਾਂ ਨੇ ਦੂਜਾ ਸ਼ਬਦ ਵਰਤਿਆ, ਕਹਿਣ ਲੱਗੇ ਕਦੀ ਨਾ ਭੁੱਲੀਂ ਨਾ ਕਿ ਘਰ ਵਿੱਚ ਕੁੱਤਾ ਰੱਖ ਕੇ ਗਿਆ ਹੈ, ਤੂੰ ਬੰਦਾ ਹੈ, ਕੁੱਤੇ ਨੂੰ ਘਰ ਵਿੱਚ ਕਿਉਂ ਰੱਖਿਆ ਹੈ? ਇਸ ਕਰਕੇ ਕਿ ਮੇਰੇ ਘਰ ਦੀ ਕੋਈ ਲੁੱਟ ਨਾ ਕਰ ਜਾਏ। ਆਪਣੇ ਘਰ ਨੂੰ ਜਿੰਦਰਾ ਮਾਰ ਕੇ ਕਿਉਂ ਜਾਂਦਾ ਹੈ? ਕਹਿਣ ਲੱਗੇ ਇਸ ਕਰਕੇ ਕਿ ਮੇਰੇ ਘਰ ਦੀ ਰਖਵਾਲੀ ਰਹੇ। ਕਹਿਣ ਲੱਗੇ ਜਿਸ ਦਿਨ ਤੂੰ ਫਸਲ ਬੀਜਦਾ ਹੈ, ਅਜੇ ਫਸਲ ਨੇ ਛੇ ਮਹੀਨਿਆਂ ਨੂੰ ਪੱਕਣਾ ਹੈ, ਤੂੰ ਚਾਰ ਚੁਫੇਰੇ ਤਿੱਖੀਆਂ ਸੂਲਾਂ ਦੀ ਵਾੜ ਕਰਦਾ ਪਿਆ ਹੈ, ਤੈਨੂੰ ਕੀ ਲੋੜ ਪਈ ਹੈ ਕਿ ਵਾੜ ਕਰਨ ਦੀ? ਅੱਗੋਂ ਉੱਤਰ ਮਿਲਦਾ ਹੈ ਕਿ ਜੇ ਮੈਂ ਆਪਣੀ ਫਸਲ ਨੂੰ ਵਾੜ ਨਾ ਕੀਤੀ ਤਾਂ ਲੋਕ ਫਸਲ ਨੂੰ ਉਜਾੜ ਕੇ ਤਬਾਹ ਕਰ ਦੇਣਗੇ। ਕਹਿਣ ਲੱਗੇ ਜੇ ਮੈਂ ਜਿੰਦਰਾ ਨਾ ਮਾਰਿਆ ਤਾਂ ਮੇਰਾ ਘਰ ਫੋਲ ਕੇ ਲੋਕ ਲੈ ਜਾਣਗੇ। ਜੇ ਕੁੱਤੇ ਨੂੰ ਨਾ ਰੱਖਿਆ ਤਾਂ ਰਾਤ ਨੂੰ ਮੇਰਾ ਘਰ ਕੋਈ ਲੁੱਟ ਕੇ ਲਿਜਾ ਸਕਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਇੱਕ ਬਗੀਚਾ ਬਣਾਇਆ ਹੈ। ਅੱਜ ਦੇਖਿਆ ਕਿ ਤੱਤੀ ਤਵੀ ਤੇ ਬਿਠਾਇਆ ਹੈ ਗੁਰੂ ਅਰਜਨ ਦੇਵ ਮਹਾਰਾਜ ਨੂੰ। ਕੱਲ੍ਹ ਨੂੰ ਇਸ ਪੰਥ ਨੂੰ ਉਜਾੜਨ ਵਾਲੇ ਅਨੇਕਾਂ ਚੜ੍ਹ ਕੇ ਆਉਣਗੇ। ਇਸ ਫਸਲ ਨੂੰ ਰੱਖਣਾ ਹੈ, ਇਸ ਨੂੰ ਸ਼ਾਸਤਰਾਂ ਦੀ ਬਾੜ ਦੇਣੀ ਪਏਗੀ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ। ਉੱਥੇ ਭਾਈ ਸਾਹਿਬ ਨੇ ਸ਼ਬਦ ਵਰਤੇ ਹਨ, ਉਹ ਕਹਿੰਦੇ ਹਨ ਖੇਤੀ ਵਾੜ ਸੁਢਿੰਗਰੀ ਕਿੱਕਰ ਆਸ ਪਾਸ ਜਿਉ ਬਾਗੇ, ਸੱਪ ਪਲੇਟੇ ਚੰਦਨੇ ਬੂਹੇ ਜਿੰਦਾ ਕੁੱਤਾ ਜਾਗੇ। ਕਹਿੰਦੇ ਹਨ ਕਦੀ ਕਲਮ ਦੇ ਫੁੱਲ ਵੱਲ ਦੇਖ, ਕਦੀ ਕਲਮ ਦੇ ਫੁੱਲ ਵੱਲ ਵੇਖ, ਉਸ ਵਿੱਚ ਰੱਬ ਨੇ ਕੰਡੇ ਕਿਉਂ ਪੈਦਾ ਕੀਤੇ ਹਨ। ਕਮਲ ਦਾ ਫੁੱਲ ਅੱਤ ਦਾ ਕੋਮਲ ਹੈ, ਸੁਗੰਧੀ ਤੇ ਮਹਿਕ ਨਾਲ ਭਰਿਆ ਹੈ, ਉਸ ਦੇ ਨੇੜੇ ਕੰਡੇ ਕਿਉਂ ਹਨ? ਕਦੀ ਗੁਲਾਬ ਦੇ ਫੁੱਲ ਵੱਲ ਦੇਖੋ। ਤੇ ਭਾਈ ਗੁਰਦਾਸ ਜੀ ਕਹਿੰਦੇ ਹਨ ਬੰਦਗੀ ਦਾ ਫੁੱਲ ਖਿੜਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਤੇ ਕਹਿਣ ਲੱਗੇ ਅੱਜ ਸ਼ਾਸਤਰ ਤਾਂ ਪਾਏ ਹਨ ਤਾਂ ਕਿ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਖੇੜੇ ਉੱਪਰ ਕੋਈ ਹਮਲਾ ਨਾ ਕਰ ਸਕੇ।
ਉਸ ਤੋਂ ਬਾਅਦ ਉਹਨਾਂ ਕਿਹਾ, ਇੱਕ ਗੱਲ ਇਹ ਵੀ ਕਦੀ ਨਾ ਭੁੱਲੀਂ ਕਿ ਮੂਰਖ ਬੰਦਾ ਜਦੋਂ ਅਖੀਰਲਾ ਸਮਾਂ ਆ ਜਾਏ ਉਦੋਂ ਸ਼ਾਸਤਰ ਤੋਂ ਬਿਨਾਂ ਮੰਨਦਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਜਿੱਥੇ ਮੂਰਖ ਬੰਦਾ ਮਿਲ ਜਾਏ ਤਾਂ ਖਾਮੋਸ਼ ਹੋ ਜਾ। ਕਿਉਂ? ਕਹਿਣ ਲੱਗੇ, ਉਸ ਦਾ ਆਪਣਾ ਅੰਦਰ ਤਪਿਆ ਹੈ, ਤੇਰੇ ਅੰਦਰ ਵੀ ਭੱਠੀ ਬਾਲ ਦੇਗਾ, ਤੇਰੇ ਅੰਦਰ ਨੂੰ ਵੀ ਤਪਾਉਣ ਦਾ ਯਤਨ ਕਰੇਗਾ। ਜਿਹੜੇ ਭਜਨ ਬੰਦਗੀ ਸ਼ਬਦ ਅਭਿਆਸੀ ਹਨ, ਅਸੀਂ ਕਈ ਵਾਰੀ ਕਹਿੰਦੇ ਹਾਂ ਕਿ ਹੰਕਾਰੀ ਹਨ, ਬੋਲਦੇ ਕੁਝ ਨਹੀਂ। ਸਾਹਿਬ ਨੇ ਸ਼ਬਦ ਵਰਤੇ ਹਨ, ਜਾ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਾਰਬ ਹੰਢੀਐ, ਮੰਦਾ ਕਿਸ ਨੂੰ ਆਖੀਐ, ਪੜ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੂਝੀਐ। ਆਸਾ ਦੀ ਵਾਰ ਵਿੱਚ ਆਪਾਂ ਇਹ ਬਚਨ ਪੜ੍ਹਦੇ ਹਾਂ। ਸ਼ਬਦ ਦੀ ਕਮਾਈ ਵਾਲੇ ਨੂੰ ਜਦੋਂ ਕੋਈ ਗੱਲ ਕਹਿੰਦਾ ਹੈ ਤਾਂ ਉਸਨੇ ਸੀਨੇ ਨੂੰ ਚੀਰ ਕੇ ਜਾਂਦੀ ਹੈ। ਬਾਬਾ ਨਾਨਕ ਜੀ ਕਹਿੰਦੇ ਹਨ, ਕਈ ਵਾਰੀ ਮੂਰਖ ਇਹ ਸਮਝਦਾ ਹੈ ਕਿ ਜਿਹੜਾ ਚੁੱਪ ਕਰ ਗਿਆ ਮੇਰੇ ਕੋਲੋਂ ਡਰ ਗਿਆ। ਕਹਿਣ ਲੱਗੇ, ਬਾਬਾ ਜੀ ਜੇ ਨਾ ਲੁੱਝੀਏ ਤਾਂ ਮੂਰਖਾਂ ਦਾ ਟੋਲਾ ਮਾਰ ਦੇਗਾ ਸਾਰੀ ਦੁਨੀਆ ਨੂੰ। ਉੱਥੇ ਬਾਬਾ ਜੀ ਨੇ ਕਿਹਾ ਕਿ ਇੱਕ ਤਰੀਕਾ ਹੈ, ਚੁੱਪ ਕਰ ਜਾਏਗਾ ਤਾਂ ਮੂਰਖ ਚਲਾ ਵੀ ਜਾਏਗਾ, ਆਪਣੀ ਭਕਾਈ ਮਾਰ ਕੇ ਮੁੜ ਜਾਏਗਾ। ਬਾਬਾ ਜੀ ਕਹਿਣ ਲੱਗੇ, ਇੱਕ ਥਾਂ ਅਜਿਹੀ ਸਥਿਤੀ ਆਉਂਦੀ ਹੈ ਜਿੱਥੇ ਮੂਰਖ ਨੂੰ ਸੋਧਣ ਲਈ ਸ਼ਾਸਤਰ ਚੁੱਕਣੇ ਪੈਂਦੇ ਹਨ। ਜਦੋਂ ਕੋਈ ਬੰਦਾ ਮਨੁੱਖਤਾ ਤੇ ਜ਼ੁਲਮ ਕਰੇ ਤਾਂ ਸੱਚ ਜਾਣੋ ਉਸ ਨੂੰ ਸ਼ਾਸਤਰ ਚੁੱਕਣੇ ਪੈਂਦੇ ਹਨ। ਮੇਰੇ ਗੁਰੂ ਕਲਗੀਧਰ ਜੀ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋਨਾਂ ਨੇ ਹੀ ਸ੍ਰੀ ਸਾਹਿਬ ਪਾਈਆਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਕਿਰਪਾਨਾਂ ਪਾਈਆਂ। ਨੱਥੇ ਤੇ ਅਬਦੁੱਲੇ ਨੇ ਕਿਹਾ, ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਏ ਕੈ, ਸਭ ਬਰਨੀ ਮੈਂ ਜਾਏ, ਕਹੋ ਕਿਆ ਗਾਏ ਕੈ, ਰਵ ਸਸ ਭਏ ਮਲੀਨ ਸੋ ਦਰਸ ਦਿਖਾਏ ਕੈ, ਸ੍ਰੀ ਗੁਰੂ ਤਖਤ ਬਿਰਾਜੇ ਪ੍ਰਭੂ ਧਿਆਏ ਕੈ, ਮੀਰ ਅਬਦੁੱਲ ਅਰ ਨੱਥਾ ਜਸ ਕਹਿਓ ਬਨਾਏ ਕੈ।
ਕਹਿਣ ਲੱਗੇ, ਅੱਜ ਮੇਰਾ ਗੁਰੂ ਤਖਤ ਤੇ ਬੈਠਾ ਹੈ, ਹੁਣ ਕੋਈ ਚੁੱਕੇ ਅੱਖ ਤੇ ਗੁਰੂ ਅਰਜਨ ਦੇਵ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਉਣ ਲਈ ਸ੍ਰੀ ਸਾਹਿਬ ਸਹਾਈ ਹੁੰਦੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇਗ ਫੜੀ। ਜਦੋਂ ਅਰਦਾਸ ਵਿੱਚ ਇਹ ਸ਼ਬਦ ਵਰਤੇ ਹਨ ਕਿ ਕਿਰਪਾਲੂ ਦੇ ਸਿੱਖਾਂ ਨੇ ਕਿਹਾ, ਖਾਲਸਾ ਇਕੱਲੀ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਨਾ ਕਹੀ ਜਾਈ। ਗੁਰਮਤਿ ਵਿੱਚ ਰਾਜ ਦਾ ਸੰਕਲਪ ਹੈ, ਉਹ ਕੀ ਹੈ? ਹਜ਼ੂਰ ਨੇ ਕਿਹਾ, ਸ਼ਸਤਰ ਫੜੀ, ਪਰ ਧਰਮ ਨੂੰ ਕਾਇਮ ਰੱਖ ਕੇ ਰਾਜ ਨੂੰ ਕਾਇਮ ਕਰੀ। ਤੇ ਜਦੋਂ ਅਸੀਂ ਪੜ੍ਹਦੇ ਹਾਂ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ, ਕੋਈ ਚਲਾਣਾ ਕਰ ਜਾਏ ਤਾਂ ਅਸੀਂ ਪੜ੍ਹਦੇ ਹਾਂ, ਦੇਹੋ ਸੱਜਣਾ ਸੀਸੜੀਆਂ ਜਿਉ ਹੋਵੈ ਸਾਹਿਬ ਸੁਮੇਲ। ਇਸ ਦਾ ਮਤਲਬ ਇਹ ਨਹੀਂ ਕਿ ਮਰਨ ਤੋਂ ਬਾਅਦ ਭੈਣ ਭਰਾ ਚਾਚੇ ਤਾਏ ਨਾਲ ਜਾਣ ਤਾਂ ਇਹਨਾਂ ਦੀਆਂ ਅਸੀਸਾਂ ਨਾਲ ਥਾਂ ਮਿਲ ਜਾਣੀ ਹੈ। ਹਰ ਕਿਸੇ ਦੀਆਂ ਅਸੀਸਾਂ ਨਾਲ ਥਾਂ ਮਿਲਣੀ ਹੋ ਮਿਲਦੀ ਹੋਵੇ ਤਾਂ ਕਦੀ ਵੀ ਕੋਈ ਕਿਸੇ ਨੂੰ ਮਰਨ ਨਾ ਦੇਵੇ। ਅਸਲ ਵਿੱਚ ਉਹ ਸੱਜਣ ਜਿਨ੍ਹਾਂ ਨੇ ਰੱਬ ਦੇ ਘਰ ਦੀ ਚਾਲ ਚੱਲਦੀ ਹੈ, ਉਹਨਾਂ ਨੂੰ ਬਾਬੇ ਨੇ ਕਿਹਾ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਜਾ ਕਾ ਕਹਿਆ ਦਰਗਹਿ ਚੱਲੈ। ਰਾਜ ਮੇਰਾ ਗੁਰੂ ਕਹਿੰਦਾ ਹੈ, ਮੇਰਾ ਬਿਲਕੁਲ ਗੁਰੂ ਸਮਰੱਥ ਹੈ। ਜਿਸ ਰਾਜ ਵਿੱਚ ਲੋਕਾਂ ਦੀ ਕਤਲੋ ਗਾਰਤ ਹੋਵੇ, ਮਜਲੂਮ ਲੁੱਟਿਆ ਜਾਏ, ਤੇ ਸਤਿਗੁਰੂ ਕਹਿੰਦੇ ਮੈਂ ਨਹੀਂ ਚਾਹੁੰਦਾ ਇਹੋ ਜਿਹਾ ਰਾਜ ਹੋਵੇ। ਮੈਨੂੰ ਇਹੋ ਜਿਹੀ ਮੁਕਤੀ ਵੀ ਨਹੀਂ ਚਾਹੀਦੀ ਜਿਸ ਦੇ ਵਿੱਚ ਸਮਾਜ ਨੂੰ ਛੱਡ ਕੇ ਸਵਾਰਥੀ ਬਣ ਜਾਏ। ਕਿਹੋ ਜਿਹਾ ਰਾਜ ਨਹੀਂ ਚਾਹੀਦਾ। ਜੀਤ ਫਿਰੈ ਸਭ ਦੇਸ ਦਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ। ਗੂਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਅਜ ਰਾਜ ਹਜ਼ਾਰੇ। ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਨ ਕੌਣ ਗਨੈ ਨਹੀਂ ਜਾਤ ਵਿਚਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੇ ਵਿਨ, ਅੰਤ ਕੋ ਅੰਤ ਕੇ ਧਾਮ ਸਦਾਰੇ।
ਤੈ ਪ੍ਰਸਾਦ ਸਵਈਆਂ 'ਚ ਅਸੀਂ ਰੋਜ਼ ਨਿਤਨੇਮ ਦੀ ਬਾਣੀ ਵਿੱਚ ਪੜ੍ਹਦੇ ਹਾਂ। ਜੇ ਰੱਬ ਚੇਤੇ ਹੋਵੇਗਾ ਤਾਂ ਬੰਦਾ ਕਦੀ ਵੀ ਪੱਥਰ ਨਹੀਂ ਬਣਦਾ। ਨਾ ਉਹ ਪੱਥਰ ਪੂਜਦਾ ਤੇ ਨਾ ਪੱਥਰ ਨੂੰ ਮੰਨਦਾ, ਨਾ ਪੱਥਰ ਆਪ ਬਣਦਾ। ਕਿਉਂਕਿ ਰੱਬ ਭੁੱਲ ਜਾਏ ਤਾਂ ਬੰਦਾ ਪੱਥਰ ਬਣ ਜਾਂਦਾ ਹੈ, ਕਿਉਂਕਿ ਰੱਬ ਦੀ ਹੋਂਦ ਉਹਨੂੰ ਯਾਦ ਨਹੀਂ ਰਹਿੰਦੀ, ਆਪਣੇ ਆਪ ਤੇ ਉਹਨੂੰ ਵਿਸ਼ਵਾਸ ਨਹੀਂ ਰਹਿੰਦਾ, ਤਾਂ ਫਿਰ ਪੱਥਰਾਂ ਨੂੰ ਪੂਜੇਗਾ, ਮੜੀਆਂ ਨੂੰ ਪੂਜੇਗਾ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਜਿੱਥੇ ਮਰਜ਼ੀ ਵਗ ਜਾਈਏ, ਇਹਨਾਂ ਤੋਂ ਬਿਨਾਂ ਕਦੀ ਵੀ ਗੁਜ਼ਾਰਾ ਨਹੀਂ ਹੋਣਾ। ਕਿਉਂਕਿ ਜਦੋਂ ਸਾਡਾ ਜਨਮ ਹੋਇਆ ਉਦੋਂ ਵੀ ਅਰਦਾਸ ਇਹਨਾਂ ਦੇ ਚਰਨਾਂ ਵਿੱਚ ਹੋਈ। ਜਦੋਂ ਕੋਈ ਸਾਡੇ ਤੇ ਦੁੱਖ ਸੁੱਖ ਆਉਂਦਾ ਹੈ ਉਦੋਂ ਵੀ ਅਰਦਾਸ ਇਹਨਾਂ ਦੇ ਚਰਨਾਂ ਵਿੱਚ ਕਰਦੇ ਹਾਂ। ਤੇ ਜਦੋਂ ਸਾਡਾ ਕੋਈ ਭੈਣ ਭਰਾ, ਮਾਂ ਬਾਪ, ਬਜ਼ੁਰਗ ਚੜ੍ਹਾਈ ਕਰ ਜਾਂਦੇ ਆ ਜਾਂ ਅਸੀਂ ਵੀ ਨਹੀਂ ਹੋਣਾ, ਉਦੋਂ ਵੀ ਦਿਲਾਸਾ ਦੇਣ ਗੁਰੂ ਗ੍ਰੰਥ ਸਾਹਿਬ ਹੀ ਆਉਣਗੇ। ਤੇ ਪਿਆਰਿਓ, ਜਦੋਂ ਫਿਰ ਇਹਨਾਂ ਬਿਨਾਂ ਸਰਦੇ ਹੀ ਨਹੀਂ, ਜਿਹੜੀ ਚੀਜ਼ ਬਿਨਾਂ ਸਰੇ ਹੀ ਨਾ, ਤੇ ਜਿਉਂਦੇ ਜੀ ਹੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀਏ। ਮਰਨ ਤੋਂ ਬਾਅਦ ਅਸੀਂ ਸਾਡੀ ਮਰਜ਼ਾਦਾ ਹੈ ਕਿ ਸਹਿਜ ਪਾਠ, ਅਖੰਡ ਪਾਠ ਸਾਹਿਬ ਕਰਾਉਂਦੇ ਹਾਂ। ਉਹਦਾ ਮਤਲਬ ਇਹ ਹੁੰਦਾ ਕਿ ਜੀਵ ਸਾਡੇ ਘਰ ਵਿੱਚੋਂ ਗਿਆ ਹੈ, ਮਨ ਦਰਵਿਆ ਹੁੰਦਾ ਹੈ, ਹੰਕਾਰ ਤੋਂ ਰਹਿਤ ਹੁੰਦਾ ਹੈ। ਉਹ ਇਸ ਲਈ ਹੁੰਦਾ ਹੈ ਕਿ ਉਹ ਅੱਠ ਦਸ ਦਿਨ ਹੁੰਦੇ ਨੇ ਜਿਹੜੇ ਉਹ ਦਿਨਾਂ ਵਿੱਚ ਬਾਣੀ ਸੁਣੀ ਜਾਏ ਤੇ ਬੰਦੇ ਤੇ ਪੂਰਾ ਪੂਰਾ ਅਸਰ ਹੋ ਸਕਦਾ ਹੈ। ਹੰਕਾਰ ਤੋਂ ਰਹਿਤ ਹੁੰਦਾ ਮਨ, ਉਹ ਇਸ ਲਈ ਅਸੀਂ ਕਰਾਉਂਦੇ ਹਾਂ। ਇਸ ਕਰਕੇ ਜੇ ਜੁੜਨਾ ਹੈ, ਬਾਣੀ ਪੜ੍ਹਨੀ ਹੈ, ਬਾਣੀ ਸੁਣਨੀ ਹੈ ਤੇ ਜਿਉਂਦੇ ਜੀ ਹੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਈਏ, ਜਿਉਂਦੇ ਜੀ ਹੀ ਬਾਣੀ ਪੜ੍ਹੀਏ, ਬਾਣੀ ਸੁਣੀਏ, ਬਾਣੀ ਸਮਝੀਏ। ਫਿਰ ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਜਿਉਂਦੇ ਜੀ ਹੀ ਗੁਰੂ ਦੀ ਸ਼ਰਨ ਲਈਏ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਈਏ, ਤਾਂ ਫਿਰ ਸਾਡਾ ਇਸ ਸੰਸਾਰ ਤੇ ਆਇਆ ਸਫਲ ਹੋ ਸਕਦਾ। ਸਫਲ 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 ਭਈ ਯਾਤਰਾ।
ਆ ਜ਼ਿੰਦਗੀ ਰੂਪੀ ਯਾਤਰਾ ਸਾਡੀ ਸਫਲ ਹੋ ਜਾਏਗੀ ਜੇ ਜਿਉਂਦੇ ਜੀ ਹੀ ਬਾਣੀ ਦੇ ਨਾਲ ਜੁੜ ਜਾਵਾਂਗੇ, ਕਲਗੀਆਂ ਵਾਲੇ ਦੇ ਧੀਆਂ ਪੁੱਤਰ ਬਣ ਜਾਵਾਂਗੇ। ਖੰਡੇ ਬਾਟੇ ਦੀ ਪੌਲ ਲਈਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸੋਹਣਾ ਬਣਾਉਣ ਦਾ ਯਤਨ ਕਰੀਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਹੋ। ਆਓ ਜੀ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਬਾਚੈ ਧਰਮ ਕਰਮੀ ਆਪੋ ਆਪਣੀ, ਕੇ ਨਿੰਦੈ ਕੇ ਜਿਨੀ ਨਾਮ ਧਿਆਇਆ, ਗਏ ਮਸਾਕਤ ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਾਕਤ ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ।